ਲਓ ਵੀ ਸੱਜਣੋ, ਅੱਧੀ ਦਰਜਨ ਜੌਂਡੀਅਰਾਂ ਦੀ ਦਿਖਾਉਣ ਲੱਗਿਆ, ਦਿੱਤੂਪੁਰ ਜੱਟਾਂ 'ਚ ਖੜੇ ਆ। ਤੇ ਚੁਰੰਜਾ ਜ਼ੀਰੋ ਪੰਜ ਕਿੰਨਾ ਮਾਡਲ ਆ ਬਈ?
ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਨੌਵੇਂ ਮਹੀਨੇ ਦਾ ਟਰੈਕਟਰ ਆ, ਤੇਈ ਦੀ ਇਹਦੀ ਆਰਸੀ ਬਣੀ ਹੋਈ ਆ, ਫਸਟ ਓਨਰ ਦਾ ਟਰੈਕਟਰ ਆ।
ਚੱਲਿਆ ਕਿੰਨਾ ਕੁ ਹੋਇਆ?
ਚੱਲਿਆ ਇਹ ਤੇਰਾਂ ਸੌ ਘੰਟਾ ਟਰੈਕਟਰ ਚੱਲਿਆ।
ਹੁਣ ਇਹ ਆਪਾਂ ਦੇਣਾ ਕਿੰਨੇ ਚ?
ਦੇਣਾ ਹੈ ਦਸ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਹੈ ਇਹਦਾ, ਸਾਢੇ ਦਸ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਦਸ ਲੱਖ ਤੇ। ਜਿਹੜਾ ਆ ਪਿਆ ਪਿਆ ਡੀ ਖੜਾ ਫੋਰ ਬਾਈ ਫੋਰ, ਇਹ ਕਿੰਨਾ ਮਾਡਲ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਇਹ।
ਦੋ ਹਜ਼ਾਰ ਸਤਾਰਾਂ ਮਾਡਲ ਆ। ਇਹਦਾ ਰੇਟ ਕੀ ਆ ਬਈ?
ਇਹਦਾ ਛੇ ਲੱਖ ਪੱਚੀ ਹਜ਼ਾਰ ਕਹਿੰਦੇ ਆ।
ਛੇ ਲੱਖ ਪੱਚੀ ਹਜ਼ਾਰ, ਮੌਕੇ ਤੇ ਮਾਨਤਾਨ ਪੂਰਾ ਖੁੱਲ੍ਹਾ?
ਕਰ ਦਾਂਗੇ, ਛੇ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਲਓ ਵੀ ਸੱਜਣ, ਆ ਆ ਕਿੰਨਾ ਮਾਡਲ ਹੈਗਾ?
ਇਹ ਅਠਾਰਾਂ ਮਾਡਲ ਆ।
ਅਠਾਰਾਂ ਮਾਡਲ ਆ, ਤਰਵੰਜਾ ਦਸ ਆ, ਟਾਇਰ ਜਮਾ ਨਵੇਂ ਨੇ।
ਜਮਾ ਨਵੇਂ ਨਵੇਂ, ਬਹੁਤ ਨਵਾਂ ਟਰੈਕਟਰ ਆ, ਸਾਰਾ ਸੀਲਡ।
ਸਾਰਾ ਟਰੈਕਟਰ ਸੀਲਡ ਹੈ। ਇਹਦਾ ਰੇਟ ਕੀ ਹੈ ਬਈ?
ਰੇਟ ਤਾਂ ਛੇ ਪਚਾਨਵੇਂ ਆ, ਦੇ ਦਾਂਗੇ ਛੇ ਪਚੱਤਰ ਦਾ।
ਦੇਣਾ ਕਿੰਨਾ? ਛੇ ਪਚੱਤਰ ਦਾ। ਤੇ ਜਿਹੜਾ ਤਰਵੰਜਾ ਦਸ ਖੜਾ ਕਾਲੇ ਢਿੱਡ ਵਾਲਾ, ਇਹ ਕਿੰਨਾ ਮਾਡਲ ਆ?
ਇਹ ਨੌਂ ਮਾਡਲ ਆ।
ਨੌਂ ਮਾਡਲ ਆ।
ਹੂੰ।
ਕੰਡੀਸ਼ਨ ਪੱਖੋਂ ਸਾਰਾ ਕਿਵੇਂ ਆ?
ਸਾਰਾ ਚੰਗਾ ਟਰੈਕਟਰ ਹੈ।
ਚੰਗਾ ਟਰੈਕਟਰ ਆ, ਛਤਰੀ ਵਗੈਰਾ ਲੱਗੀ ਹੋਈ ਆ, ਜੂ ਵੀ ਲੱਗੀ ਹੋਈ ਆ।
ਹਾਂ ਜੀ।
ਰੇਟ ਦੱਸ ਦੇ ਬਾਈ ਹੁਣ ਇਹਦਾ।
ਇਹ ਚਾਰ ਪੱਚੀ ਦਾ।
ਚਾਰ ਲੱਖ ਪੱਚੀ ਹਜ਼ਾਰ ਦਾ। ਤੇ ਆਹ ਕਿਹੜਾ ਜੌਂਡੀਅਰ ਹੈ?
ਇਹ ਬਵੰਜਾ ਜ਼ੀਰੋ ਤਿੰਨ।
ਬਵੰਜਾ ਜ਼ੀਰੋ ਤਿੰਨ।
ਬਹੁਤ ਬਹੁਤ ਘੱਟ ਟਰੈਕਟਰ ਨੇ ਇਹ।
ਬਹੁਤ ਘੱਟ ਟਰੈਕਟਰ ਨੇ।
ਆਪਣੇ, ਹਾਂ, ਬਹੁਤ।
ਇਹ ਮਾਡਲ ਕਿੰਨਾ ਬਾਈ ਇਹ?
ਇਹ ਦੋ ਹਜ਼ਾਰ ਸੱਤ ਆ।
ਦੇਣਾ ਕਿੰਨੇ ਚਾਹੇ ਆਪਾਂ?
ਦੋ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਅੱਗੇ ਵੀ ਵੇਟ ਲੱਗੇ ਹੋਏ ਆ ਇਹਦੇ, ਪਿੱਛੇ ਵੀ ਵੇਟ ਲੱਗੇ ਹੋਏ ਆ।
ਜੂ ਲੱਗੀ ਹੋਈ ਆ, ਕਨੋਪੀ ਲਾ ਕੇ ਕਨੋਪੀ ਲਾ ਕੇ ਦਵੋਗੇ?
ਹਾਂ, ਫਸਟ ਓਨਰ ਦਾ ਟਰੈਕਟਰ ਹੈ, ਐਨ ਚੰਗਾ ਟਰੈਕਟਰ। ਹਾਂ, ਕਨੋਪੀ ਲਾ ਕੇ ਦੇਵਾਂਗੇ।
ਕਨੋਪੀ ਲਾ ਕੇ ਦੇ ਦਾਂਗੇ। ਤੇ ਕਿੰਨੇ ਚ ਦੇਣਾ, ਇੱਕ ਵਾਰੀ ਰੇਟ ਦੁਬਾਰੇ ਦੱਸ ਦੇ।
ਦੋ ਲੱਖ ਪੈਂਹਠ ਹਜ਼ਾਰ ਦਾ।
ਦੋ ਲੱਖ ਪੈਂਹਠ ਹਜ਼ਾਰ ਦਾ। ਤੇ ਜਿਹੜਾ ਆ ਖੜਾ ਤਰਵੰਜਾ ਦਸ, ਇਹ ਕਿੰਨਾ ਮਾਡਲ ਆ?
ਇਹ ਉੱਨੀ ਸੌ ਅਠਾਰਾਂ ਮਾਡਲ ਆ।
ਉੱਨੀ ਸੌ ਅਠਾਰਾਂ ਮਾਡਲ ਆ, ਡੈਕ ਵਗੈਰਾ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਮੂਹਰੇ ਟਾਇਰ ਵੱਡੇ ਪਾਏ ਹੋਏ ਨੇ।
ਦੋ ਹਜ਼ਾਰ ਅਠਾਰਾਂ ਮਾਡਲ ਆ।
ਇਹਦਾ ਰੇਟ ਕੀ ਆ?
ਇਹਦੇ ਟਾਇਰ ਅਗਲੇ ਟਰੈਕਟਰ ਦਾ ਲੱਗਿਆ ਹੋਇਆ ਆਪਣਾ ਖੁੱਲ੍ਹਵਾਂ ਹਿੱਸਾ, ਪਿੱਛੇ ਡਬਲ ਡਿਸਟ੍ਰੀਬਿਊਟਰ ਆ।
ਅੱਛਾ, ਡਬਲ ਡਿਸਟ੍ਰੀਬਿਊਟਰ ਆ।
ਹਾਂ, ਛੇ ਪਚਾਨਵੇਂ ਰੇਟ ਇਹਦਾ।
ਛੇ ਪਚਾਨਵੇਂ ਰੇਟ ਆ। ਲਓ ਵੀ ਸੱਜਣੋ, ਕਿਹੜਾ ਆਜੋ ਦਿੱਤੂਪੁਰ ਜੱਟਾਂ ਤੇ, ਬਾਈ ਹੁਣਾਂ ਦੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਤੇ ਕਰ ਲਿਓ ਸੰਪਰਕ।